ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਸਾਡੇ ਚੈਨਲ ਤੇ ਆਉਣ ਦਾ ਤੁਹਾਡਾ, ਹੈ ਨਾ। ਤੇ ਅੱਜ ਮੈਂ ਤੁਹਾਨੂੰ ਜਿਹੜਾ ਗੀਤ ਸੁਣਾਊਂ, ਇਹ ਗੀਤ ਨੁਮਾ ਟੱਪੇ ਹੀ ਨੇ। ਇਹ ਟੱਪਿਆਂ ਨੂੰ ਗੀਤ ਦੀ ਤਰਜ਼ ਤੇ ਗਾ ਲਓ, ਇਹ ਤਿੰਨ ਚਾਰ ਤਰ੍ਹਾਂ ਗਾਏ ਜਾਂਦੇ ਨੇ, ਬਾਲੋ ਤੇ ਮਾਹੀਆ। ਇਹ ਆਮ ਲਾਹੌਰ ਤੋਂ ਸਾਡੇ ਇੱਕ ਭੈਣ ਜੀ ਸੀ, ਉਹ ਸੁਣਾਇਆ ਕਰਦੀ ਸੀ, ਹੈ ਨਾ। ਤੇ ਉਹ ਆਮ ਸਾਰ ਹੋਰ ਕੁੜੀਆਂ ਵੀ ਗਾਉਂਦੀਆਂ ਸੀ, ਛੋਟੀਆਂ ਹੁੰਦੀਆਂ ਅਸੀਂ ਵੀ ਗਾਉਂਦੀਆਂ ਸੀ, ਤੇ ਪਰ ਉਹ ਕਈ ਤਰਜ਼ਾਂ 'ਚ ਨੇ। ਤੇ ਅੱਜ ਤਾਂ ਮੈਂ ਤੁਹਾਨੂੰ ਗੀਤ ਵਾਂਗੂ ਹੀ ਸੁਣਾਉਂਗੀ, ਲਗਭਗ ਹੈ ਉਸ ਤਰ੍ਹਾਂ ਦੇ ਹੀ, ਤੇ ਫਿਰ ਕਦੇ ਟੱਪੇ ਹੋਰ ਤਰਜ਼ 'ਚ ਵੀ ਸੁਣਾਉਂਗੀ, ਹੈ ਨਾ। ਇਹ ਤਿੰਨ ਚਾਰ ਤਰਜ਼ਾਂ 'ਚ ਮੈਂ ਇਹਨਾਂ ਨੂੰ ਗਾ ਸਕਦੀ ਹਾਂ ਤੇ ਗਾਉਂਦੇ ਰਹੇ ਹਾਂ ਅਸੀਂ, ਹੈ ਨਾ। ਤੇ ਇਹ ਬਾਲੋ ਮਾਹੀਆ, ਮੈਨੂੰ ਪਰ ਬਾਲੋ ਨਹੀਂ ਪਤਾ ਕੌਣ ਸੀ ਉਹ। ਪਹਿਲਾਂ ਹੀ ਕਹਿੰਦੇ ਜੀ ਮਾਹੀਆ ਸੁਣਾਓ ਜੀ, ਬਾਲੋ ਸੁਣਾਓ ਜੀ, ਹੈ ਨਾ। ਵਿਆਹਾਂ 'ਚ ਕੁੜੀਆਂ ਆਮ ਗਾਉਂਦੀਆਂ ਸੀ। ਤੇ ਇਹਦੇ ਉੱਤੇ ਵੀ ਇੱਕ ਇਹ ਹੁਣ ਬਾਲੋ ਤੇ ਮਾਹੀਆ ਦਾ ਹੀ ਗੀਤ ਹੈ। ਤੇ ਉਹ ਬਾਲੋ ਕਿਤੇ ਉਹ ਮੁੰਡਾ ਖੜ੍ਹਾ ਸੀ, ਮਾਹੀਆ ਤਾਂ ਉਹਨੂੰ ਉਡੀਕ ਸਟੇਸ਼ਨ ਤੇ ਖੜ੍ਹਾ ਸੀਗਾ, ਉਹਨੇ ਬਾਲੋ ਨੇ ਉਤਰਨਾ ਸੀ ਤੇ ਉਹ ਉੱਥੋਂ ਇਹ ਟੱਪਾ ਸ਼ੁਰੂ ਕੀਤਾ ਹੋਇਆ ਹੈਗਾ ਗੀਤ। ਤੇ ਤੁਸੀਂ ਇਹ ਮੈਂ ਤੁਹਾਨੂੰ ਗੀਤ ਸੁਣਾਊਂ ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਕਈ ਰੋਗਾਂ ਵਾਸਤੇ ਹੈਗਾ, ਵੀ ਜਿਵੇਂ ਪਾਣੀ ਪੈਂਦਾ ਬੀਬੀਆਂ ਨੂੰ ਤੇ ਮੂੰਹ ਦਾ ਸੁੱਕਣਾ, ਅੱਖਾਂ ਦੀ ਜਲਣ ਤੇ ਹੈ ਨਾ, ਤੇ ਹੋਰ ਸਰੀਰ 'ਤੇ ਵੀ ਗਰਮੀ ਵੱਧ ਜਾਣਾ, ਹੈ ਨਾ। ਇਸ ਤਰ੍ਹਾਂ ਦਾ ਇੱਕ ਤੁਹਾਨੂੰ ਮੈਂ ਨੁਕਤਾ ਪਾਊਂ, ਮਾਮੂਲੀ ਜਿਹਾ ਹੀ ਹੈ ਉਹ, ਉਹ ਤੁਸੀਂ ਫਿਰ ਇਸ ਗੀਤ ਤੋਂ ਬਾਅਦ ਪਾਊਂਗੀ। ਤੇ ਅੱਜ ਕਲਮ ਦਵਾਤ ਲੈ ਕੇ ਬੈਠਿਓ ਤੇ ਲੈ ਆ ਜਾਓ ਫਿਰ ਇਹ ਆਪਣੇ ਮਾਹੀਏ ਬਾਲੋ ਵੱਲ। ਤੇ ਬਾਲੋ ਦੀ ਪੂਰੀ ਮੈਨੂੰ ਕਹਾਣੀ ਨਹੀਂ ਪਤਾ, ਨਹੀਂ ਤੁਹਾਨੂੰ ਜ਼ਰੂਰ ਸੁਣਾਉਂਦੀ। ਜੇ ਕਿਤੋਂ ਪਤਾ ਲੱਗਿਆ ਉਹ ਵੀ ਜ਼ਰੂਰ ਸੁਣਾਊਂ, ਬਾਲੋ ਕੌਣ ਸੀ, ਹੈ ਨਾ। ਜੇ ਤੁਹਾਨੂੰ ਪਤਾ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟਾਂ 'ਚ, ਹੈ ਨਾ। ਲੈ ਮਾਣੋ ਇਸ ਗੀਤ ਦਾ ਆਨੰਦ। ਗੱਡੀ ਆ ਗਈ ਸਟੇਸ਼ਨ ਤੇ, ਪਰੇ ਹਟ ਬਾਬੂ ਕੰਜਰਾ, ਸਾਨੂੰ ਬਾਲੋ ਨੂੰ ਦੇਖਣ ਦੇ। ਪਰੇ ਹਟ ਬਾਬੂ ਕੰਜਰਾ, ਤੇਰੇ ਦੇਖਣੇ ਦਾ ਮੁੱਲ ਪਾਵਾਂ, ਵੇ ਸਹੁੰ ਮੈਨੂੰ ਰੱਬ ਦੀ ਏ, ਜੇ ਮੈਂ ਤੈਨੂੰ ਭੁੱਲ ਜਾਵਾਂ। ਵੇ ਸਹੁੰ ਮੈਨੂੰ ਰੱਬ ਦੀ ਏ। ਰੁੱਤ ਕੌਲ ਕਰਾਰ ਦੀ ਏ, ਮੰਜ਼ਿਲ ਦੂਰ ਖੜ੍ਹੀ, ਸਾਨੂੰ ਵਾਜਾਂ ਪਈ ਮਾਰਦੀ ਏ।
ਮੰਜ਼ਿਲ ਦੂਰ ਖੜੀ, ਗੱਲ ਕਰਕੇ ਨਾ ਗਾਲੋ, ਲੋੜ ਨੀ ਮੰਜ਼ਿਲਾਂ ਦੀ, ਸਾਡੀ ਮੰਜ਼ਿਲ ਤੂੰ ਬਾਲੋ। ਲੋੜ ਨੀ ਮੰਜ਼ਿਲਾਂ ਦੀ। ਤਾਂਗੇ ਵਾਲਿਆ ਮੁੰਡਿਆ ਵੇ, ਸਾਡੇ ਵੱਲ ਕੀ ਤੱਕਦਾ, ਰਾਹ ਰੋਕ ਕੇ ਗੁੰਡਿਆ ਵੇ, ਸਾਡੇ ਵੱਲ ਕੀ ਤੱਕਦਾ। ਅਸੀਂ ਗੁੰਡੇ ਅਖਵਾ ਲੈਣਾ, ਬਾਲੋ ਤੂੰ ਚੰਗੀ ਲੱਗਦੀ, ਤੈਨੂੰ ਗਲ ਨਾਲ ਲਾ ਲੈਣਾ। ਬਾਲੋ ਤੂੰ ਚੰਗੀ ਲੱਗਦੀ। ਬੀਬਾ ਹੋਸ਼ ਦੀ ਗੱਲ ਕਰ ਵੇ, ਕੁੜੀ ਵੇ ਕੁਮਾਰੀ ਤੇ ਕਾਹਨੂੰ ਬੈਠਾ ਏਂ ਅੱਖ ਧਰੀ ਵੇ। ਕੁੜੀ ਵੇ ਕੁਮਾਰੀ ਤੇ ਅਸੀਂ ਇਸ਼ਕੇ ਦੇ ਮਾਰੇ ਹਾਂ, ਫਿਕਰ ਨਾ ਕਰ ਬਾਲੋ, ਅਜੇ ਅਸੀਂ ਵੀ ਕੁਮਾਰੇ ਆਂ। ਫਿਕਰ ਨਾ ਕਰ ਬਾਲੋ। ਸੜਕੇ ਤੇ ਤਿਲ ਬਾਲੋ, ਮਿਲਣੇ ਨੂੰ ਦਿਲ ਲੋਚੇ, ਮੇਲੇ ਵਿੱਚ ਮਿਲ ਬਾਲੋ। ਮਿਲਣੇ ਨੂੰ ਦਿਲ ਲੋਚੇ, ਸਿਰ ਵਾਹ ਕੇ ਕਲਿੱਪ ਲਾਵਾਂ, ਸਾਰੇ ਕੰਮ ਛੱਡ ਸੋਹਣਿਆ, ਮੇਲੇ ਵਿੱਚ ਝੱਟ ਆਵਾਂ। ਸਾਰੇ ਕੰਮ ਛੱਡ ਸੋਹਣਿਆ, ਹੱਥ ਬੰਨ੍ਹਿਆ ਗਾਨਾ ਏ। ਮਿਲਣਾ ਤਾਂ ਤੈਨੂੰ ਸੀ, ਮੇਲਾ ਤਾਂ ਬਹਾਨਾ ਏ। ਮਿਲਣਾ ਤਾਂ ਨੂੰ ਸੀ, ਕਾਹਨੂੰ ਪੁੱਛਦੀ ਵਕੀਲਾਂ ਨੂੰ। ਹੋਰ ਕੋਈ ਲੱਭ ਮੁੰਡਿਆ, ਪਰੇ ਸੁੱਟ ਵੇ ਦਲੀਲਾਂ ਨੂੰ। ਹੋਰ ਕੋਈ ਲੱਭ ਮੁੰਡਿਆ। ਮੇਰੀ ਤੇਰੇ ਹੱਥ ਡੋਰ ਹੋਵੇ, ਤੇਰੇ ਪਿੱਛੇ ਕਿਉਂ ਰੁਲਦੇ, ਜੇ ਕੋਈ ਤੇਰੇ ਜਿਹੀ ਹੋਰ ਹੋਵੇ। ਤੇਰੇ ਪਿੱਛੇ ਕਿਉਂ ਰੁਲਦੇ। ਠੋਡੀ ਤੇ ਕਿੱਲ ਮਾਹੀਆ, ਤੇਰੀ ਮੇਰੀ ਇੰਜ ਲੱਗ ਗਈ ਜਿਵੇਂ ਕੈਂਚੀ 'ਚ ਕਿੱਲ ਮਾਹੀਆ। ਤੇਰੀ ਮੇਰੀ ਇੰਜ ਲੱਗ ਗਈ।
ਲਓ
ਜੀ। ਦੱਸਿਓ ਤੁਹਾਨੂੰ ਇਹ ਟੱਪੇ ਨੁਮਾ ਗੀਤ ਕਿਹੋ ਜਿਹਾ ਲੱਗਿਆ? ਇਹ ਪਾਕਿਸਤਾਨੀ ਟੱਪੇ ਨੇ ਤੇ ਪਰ ਮੈਨੂੰ ਬਾਲੋ ਬਾਰੇ ਪਤਾ ਨਹੀਂ, ਜੇ ਤੁਹਾਨੂੰ ਪਤਾ ਹੋਏ ਕਮੈਂਟ ਜ਼ਰੂਰ ਦੱਸਿਓ। ਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਮੈਂ ਸੁਣ ਲਓ ਤੁਸੀਂ ਕਿਹੜੇ ਕਿਹੜੇ ਰੋਗ ਇਸ ਨੁਕਤੇ ਨਾਲ ਠੀਕ ਹੋਣਗੇ। ਜਿਵੇਂ ਪਰਦਰ ਰੋਗ, ਪਰਦਰ ਰੋਗ ਕਿਹਨੂੰ ਕਹਿੰਦੇ ਨੇ? ਜੇ ਬੀਬੀਆਂ ਨੂੰ ਪਾਣੀ ਪੈਣ ਲੱਗ ਜਾਂਦਾ ਹੈ ਨਾ, ਚਿੱਟਾ ਪਾਣੀ, ਉਹਨੂੰ ਕਹਿੰਦੇ, ਜਾਂ ਬਲੀਡਿੰਗ ਵੀ ਹੋਣ ਲੱਗ ਜਾਂਦੀ ਹੈ, ਉਹਨੂੰ ਕਹਿੰਦੇ ਨੇ ਪਰਦਰ ਰੋਗ। ਤੇ ਚਿਹਰੇ 'ਤੇ ਫਿੰਸੀਆਂ ਹੋ ਜਾਂਦੀਆਂ ਨੇ, ਅੱਖਾਂ 'ਚ ਜਲਣ, ਮੂੰਹ 'ਚ ਛਾਲੇ ਹੋ ਜਾਂਦੇ ਨੇ, ਮੂੰਹ ਸੁੱਕਦਾ ਰਹਿੰਦਾ ਤੇ ਦੁਬਲਾ ਪਤਲਾ ਸਰੀਰ, ਸਰੀਰਕ ਗਰਮੀ। ਇਹਦੇ ਵਾਸਤੇ ਤੁਸੀਂ ਇਹ ਇੰਨੇ ਰੋਗਾਂ ਵਾਸਤੇ ਇੱਕੋ ਹੀ ਨੁਕਤਾ ਹੈ, ਜਿਹੜਾ ਵੀ ਰੋਗ ਹੋਊ ਉਹੀ ਠੀਕ ਹੋ ਜਾਊਗਾ। ਤੇ ਦੇਖੋ, ਸੌਂਫ ਦਾ ਚੂਰਨ ਤੁਸੀਂ ਲੈਣਾ ਹੈ 50 ਗ੍ਰਾਮ, ਔਲੇ ਦਾ ਚੂਰਨ, ਔਲੇ ਲੈ ਲਏ ਨਾ ਸੁੱਕੇ, ਆਪਣਾ ਉਹਦਾ ਚੂਰਨ ਬਣਾ ਲਿਆ। ਔਲੇ ਦਾ ਚੂਰਨ ਲੈ ਲਓ ਤੁਸੀਂ 100 ਗ੍ਰਾਮ, ਸੌਂਫ ਦਾ ਚੂਰਨ 50 ਗ੍ਰਾਮ, ਉਸ ਤੋਂ ਅੱਧੀ, ਪਤਾ ਲੱਗ ਗਿਆ? ਸੌਂਫ ਕਿੰਨੀ ਲੈਣੀ ਹੈ? 50 ਗ੍ਰਾਮ। ਤੇ ਧਨੀਆ ਕਿੰਨਾ ਲੈਣਾ ਹੈ? ਧਨੀਆ ਦਾ ਚੂਰਨ ਬਣਾ ਲਓ, ਉਹ ਵੀ 100 ਗ੍ਰਾਮ। ਤੇ ਜੇ ਪਾਣੀ ਪੈਂਦਾ ਤਾਂ ਹਲਦੀ 25 ਗ੍ਰਾਮ, ਜੇ ਕਿਸੇ ਨੂੰ ਪਾਣੀ ਦੀ ਸ਼ਿਕਾਇਤ ਆ ਤਾਂ ਇਹਦੇ ਵਿੱਚ 25 ਗ੍ਰਾਮ ਹਲਦੀ ਪਾ ਲਓ। ਸਵੱਪਨ ਦੋਸ਼ ਹੈ ਤਾਂ ਉਹ ਵੀ 25 ਗ੍ਰਾਮ ਪਾ ਲਓ, ਹੈ ਨਾ। ਇਹਨਾਂ ਸਾਰਿਆਂ ਨੂੰ ਮਿਲਾ ਕੇ ਇੱਕ ਉਹ ਬਣਾ ਲਓ ਤੁਸੀਂ ਪਾਊਡਰ, ਠੀਕ ਹੈ? ਬਣਾ ਲਿਆ ਤਾਂ ਇਹਨਾਂ ਨੂੰ ਤੁਸੀਂ 10 ਗ੍ਰਾਮ ਪਾਣੀ ਵਿੱਚ ਭਿਉਂ ਦਿਓ। ਜੇ ਨਹੀਂ ਵੀ ਪਾਊਡਰ ਬਣਾਉਣਾ ਤਾਂ ਵੀ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਲਿਆ ਤਾਂ ਇਹ 10 ਗ੍ਰਾਮ, ਕਿੰਨੀ ਮਾਤਰਾ? 10 ਗ੍ਰਾਮ ਦੁਪਹਿਰੇ ਜੇ ਪਾਣੀ 'ਚ ਭਿਉਂ ਦਿਓ, ਗਲਾਸ ਪਾਣੀ 'ਚ, ਅਤੇ ਸ਼ਾਮ ਨੂੰ ਉਹਨੂੰ ਮਸਲ ਕੇ, ਹੈ ਨਾ, ਉਹ ਪੀ ਲਓ। ਇਹ ਪੀਂਦੇ ਪੀਂਦੇ ਤੁਹਾਡਾ ਅੱਜ ਜਿੰਨਾ ਵੀ ਦੱਸਿਆ ਹੋਇਆ, 100 ਗ੍ਰਾਮ ਧਨੀਆ, 100 ਗ੍ਰਾਮ ਹੈਗਾ ਆਪਣਾ ਆਂਵਲੇ ਦਾ ਚੂਰਨ, 200 ਗ੍ਰਾਮ ਹੋ ਗਿਆ, 50 ਗ੍ਰਾਮ ਸੌਂਫ 250 ਗ੍ਰਾਮ ਹੋ ਗਿਆ, ਅਤੇ 25 ਗ੍ਰਾਮ ਅਤੇ 300 ਗ੍ਰਾਮ ਸਾਰਾ ਹੈਗਾ। ਹਲਦੀ ਤਾਂ ਤਾਂ ਪਾਉਣੀ ਆ ਜੇ ਪਾਣੀ ਪੈਂਦਾ ਹੈ ਨਾ। ਅਤੇ ਜੇ ਸੁਪਨ ਦੋਸ਼ ਵੀ ਜੇ ਹੈਗਾ ਕਿਸੇ ਨੂੰ ਤਾਂ ਉਹ ਵੀ ਉਹ 25 ਗ੍ਰਾਮ ਤਾਂ ਪਾਉਣਾ ਹੈ ਨਾ। ਜੇ ਉਹ ਵੀ ਪਾ ਲਓਗੇ ਤਾਂ ਵੀ ਠੀਕ ਹੈ, ਅਤੇ ਨਹੀਂ ਤਾਂ 100 ਗ੍ਰਾਮ ਔਲੇ ਦਾ ਚੂਰਨ, 100 ਗ੍ਰਾਮ ਧਨੀਆ, 50 ਗ੍ਰਾਮ ਸੌਂਫ ਦਾ ਚੂਰਨ, ਇਹਨਾਂ ਨੂੰ ਇਕੱਠੇ ਮਿਲਾ ਕੇ ਅਤੇ 10 ਗ੍ਰਾਮ ਤੁਸੀਂ ਭਿਉਣਾ ਸਿਰਫ। ਤਾਂ ਉਹ ਦੁਪਹਿਰੇ ਜੇ ਭਿਉਂਤਾ, ਸ਼ਾਮ ਨੂੰ ਮਸਲ ਕੇ ਪੀ ਲਓ। ਇਹ ਜਿੰਨਾ ਤੁਹਾਨੂੰ ਵਜਨ ਦੱਸਿਆ, ਪੀਂਦੇ ਪੀਂਦੇ ਤੁਹਾਡੇ ਇਹ ਉੱਪਰ ਦੱਸੇ ਸਾਰੇ ਰੋਗ ਠੀਕ ਹੋ ਜਾਣਗੇ। ਕਿਹੜੇ ਰੋਗ ਨੇ, ਦੁਬਾਰਾ ਫੇਰ ਸੁਣ ਲਓ। ਪਰਦਰ ਰੋਗ, ਚਿਹਰੇ 'ਤੇ ਫਿੰਸੀਆਂ ਨੇ ਤਾਂ ਵੀ, ਅੱਖਾਂ ਜਲਣ ਹੈ, ਮੂੰਹ ਦੇ ਛਾਲੇ ਨੇ, ਅਤੇ ਸਰੀਰ ਪਤਲਾ ਦੁਬਲਾ ਉਹ ਵੀ ਵਧੀਆ ਬਣ ਜੂਗਾ। ਸਰੀਰ 'ਚ ਗਰਮੀ ਜ਼ਿਆਦਾ ਹੈ, ਇਹਨਾਂ ਚੀਜ਼ਾਂ ਨੇ ਇਹ ਖਤਮ ਕਰ ਦੇਣੀ ਹੈ। ਅਤੇ ਤੁਸੀਂ ਇਹ ਮਾਮੂਲੀ ਨੁਕਤਾ ਹੈ, ਹੈ ਨਾ। ਅਤੇ ਹਾਂ, ਜੇ ਪੰਜੇ ਚੀਜ਼ਾਂ ਵੀ ਲਾ ਲਓਗੇ ਤਾਂ ਵੀ, ਚਾਹੇ ਤੁਹਾਨੂੰ ਉਹ ਰੋਗ ਨਹੀਂ ਤਾਂ ਵੀ ਠੀਕ ਹੋ ਜੂਗਾ। ਅਤੇ ਮਹਾਂਪੁਰਸ਼ਾਂ ਨੇ ਦੱਸਿਆ ਅਤੇ ਮੈਂ ਆਪਦੇ ਕੋਲੋਂ ਕੁਛ ਨਹੀਂ ਦੱਸਿਆ। ਤੁਸੀਂ ਜੇ ਕਰ ਸਕੋ, ਮਿਹਨਤ ਤੁਹਾਡੀ, ਫਲ ਪਰਮਾਤਮਾ ਨੇ ਦੇਣਾ, ਦੱਸਣਾ ਮੈਂ ਆਪਣਾ ਫਰਜ਼ ਸਮਝਦੀ ਹਾਂ। ਸਾਰੇ ਮੇਰੇ ਦੇਸ਼ ਵਾਸੀ, ਮੇਰੀਆਂ ਭੈਣਾਂ, ਮੇਰੇ ਵੀਰ ਤੰਦਰੁਸਤ ਰਹਿਣ, ਆਨੰਦ ਮਾਣਨ। ਅਤੇ ਲਓ ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ। ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।